ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਸਰਮੁਖ ਹੋਇਆ, ਕੁਝ ਅਹਿਮ ਗੱਲਾਂ ਨੇ ਜਿਹੜਾ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਕੱਲ੍ਹ 3 ਤਰੀਕ ਨੂੰ ਬੜਾ ਇਤਿਹਾਸਕ ਦਿਹਾੜਾ ਆ ਕਿ ਕੱਲ੍ਹ ਦੇ ਦਿਨ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਹਿਬ ਭਗਵੰਤ ਸਿੰਘ ਜੀ ਮਾਨ ਕੱਲ੍ਹ ਤਰਨਤਾਰਨ ਪਹੁੰਚ ਰਹੇ ਨੇ ਔਰ ਝਬਾਲ ਵਿਖੇ ਬਹੁਤ ਵੱਡਾ ਇਕੱਠ ਦੇ ਰੂਪ ਦੇ ਵਿੱਚ 19,000 ਕਿਲੋਮੀਟਰ ਸੜਕਾਂ ਦਾ ਕੱਲ੍ਹ ਉਦਘਾਟਨ ਹੋ ਰਿਹਾ ਹੈ। ਇਹ ਸਿਰਫ ਕੇਵਲ ਤਰਨਤਾਰਨ ਲਈ ਨਹੀਂ, ਪੰਜਾਬ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਆ ਕਿ 19,000 ਕਿਲੋਮੀਟਰ ਦੀ ਕੱਲ੍ਹ ਸੜਕਾਂ ਦਾ ਉਦਘਾਟਨ ਕਰਨਗੇ ਮਾਨਯੋਗ ਮੁੱਖ ਮੰਤਰੀ ਸਾਹਿਬ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰੂੰਗਾ, ਸਮੁੱਚੇ ਹਲਕੇ ਨੂੰ ਬੇਨਤੀ ਕਰੂੰਗਾ ਕਿ ਕੱਲ੍ਹ ਝਬਾਲ ਵਿਖੇ ਭਿੱਖੀਵਿੰਡ ਰੋਡ ਦੇ ਉੱਤੇ ਪੰਜਵੜ ਦੇ ਨੇੜੇ ਉੱਥੇ ਸਾਰੇ ਹੀ ਉੱਥੇ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਜਿਹੜਾ ਪੰਜਾਬ ਨੂੰ ਲੀਹ ਦੇ ਉੱਤੇ ਲਿਆਉਣਾ, ਪੰਜਾਬ ਦੀ ਡਿਵੈਲਪਮੈਂਟ ਕਰਨ ਬਾਰੇ ਉਹ ਸਾਰਿਆਂ ਦੀ ਸ਼ਿਰਕਤ ਉੱਥੇ ਹੋਣੀ ਜ਼ਰੂਰੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।